ਤੁਸੀਂ ਸੁਣ ਰਹੇ ਹੋ Mundri.com Harjeet Atwal ਦਾ ਭਾਗ 11। ਦੀਪੇ ਨੂੰ ਉਸਦੇ ਡਾਕਟਰ ਡੇਸਾਈ ਨੇ ਫੋਨ ਕਰਕੇ ਕਲੀਨਿਕ ਸੱਦ ਲਿਆ। ਉਸ ਦੇ ਨਾਲ ਹੀ ਪੂਨਮ ਨੂੰ ਲਿਆਉਣ ਲਈ ਵੀ ਕਹਿ ਦਿੱਤਾ। ਦੀਪਾ ਪੂਨਮ ਨੂੰ ਨਾਲ ਨਹੀਂ ਸੀ ਲੈ ਕੇ ਜਾਣਾ ਚਾਹੁੰਦਾ। ਉਹ ਨਹੀਂ ਸੀ ਚਾਹੁੰਦਾ ਕਿ ਪੂਨਮ ਨੂੰ ਉਸ ਦੀ ਸਥਿਤੀ ਦਾ ਪਤਾ ਚੱਲੇ। ਡਾਕਟਰ ਦੇ ਫੋਨ ਆਏ ਤੇ ਉਹ ਸੋਚਦਾ ਸੀ ਕਿ ਅੱਜ ਹਸਪਤਾਲ ਤੋਂ ਰਿਪੋਰਟ ਆ ਗਈ ਹੋਵੇਗੀ, ਇਸੇ ਲਈ ਹੀ ਡਾਕਟਰ ਨੇ ਉਸ ਨੂੰ ਸੱਦਿਆ ਹੋਵੇਗਾ। ਉਹ ਇਕੱਲਾ ਹੀ ਡਾਕਟਰ ਕੋਲ ਜਾ ਪੁੱਜਾ। ਡਾਕਟਰ ਨੇ ਗੁੱਸੇ ਵਿੱਚ ਆਉਂਦਿਆਂ ਹੀ ਕਿਹਾ, "ਮਿਸਟਰ ਚਾਹਲ, तुमने मेरी एक नहीं सुनी। अब तुम मौत के बहुत नज़दीक हो। अगर अब भी छोड़ दो तो कुछ हो सकेगा। प्लीज़ अपनी वाइफ के बारे में सोचो।" "ਪ੍ਰੋਮਿਸ ਡਾਕਟਰ, ਹੁਣ ਨਹੀਂ ਪੀਂਦਾ।" "यह तुम्हारा पहला प्रॉमिस नहीं, आखिरी समझो।" ਕਹਿ ਕੇ ਦੀਪਾ ਹੱਸਣ ਲੱਗਾ। ਡਾਕਟਰ ਨੇ ਕਿਹਾ, "बहुत सीरियस बात है। ये लो दवाई और शराब एकदम बंद। अगर बच सकते हो तो बच लो।" ਡਾਕਟਰ ਨੇ ਪ੍ਰਿਸਕ੍ਰਿਪਸ਼ਨ ਉਸ ਨੂੰ ਦਿੰਦਿਆਂ ਕਿਹਾ। ਦੀਪੇ ਨੇ ਪ੍ਰਿਸਕ੍ਰਿਪਸ਼ਨ ਡਾਕਟਰ ਤੋਂ ਫੜੀ ਤੇ ਨਾਲ ਦੇ ਕੈਮਿਸਟ ਤੋਂ ਦਵਾਈ ਲੈ ਲਈ। ਉਸ ਨੂੰ ਵੀ ਲੱਗ ਰਿਹਾ ਸੀ ਕਿ ਹੁਣ ਉਸ ਦਾ ਅੰਤ ਨੇੜੇ ਹੈ। ਕਿੰਨੇ ਸਾਲ ਤਾਂ ਹੋ ਗਏ ਸਨ ਡਾਕਟਰਾਂ ਨੂੰ ਰੌਲਾ ਪਾਉਂਦਿਆਂ ਕਿ ਸ਼ਰਾਬ ਛੱਡ, ਸ਼ਰਾਬ ਛੱਡ, ਪਰ ਉਸ ਦੇ ਤਾਂ ਜਿਵੇਂ ਕੰਨ ਹੀ ਬੰਦ ਹੋ ਗਏ ਹੋਣ। ਉੱਪਰੋਂ ਦੀ ਆਹ ਵਿਆਹ ਦਾ ਪੰਗਾ। ਇਕੱਲਾ ਹੁੰਦਾ ਤਾਂ ਕੱਲ੍ਹ ਨੂੰ ਮਰਦਾ, ਅੱਜ ਮਰਦਾ। ਉਸ ਨੇ ਜ਼ਿੰਦਗੀ ਵਿੱਚ ਜਿੰਨਾ ਕੁਝ ਖੋਣਾ ਸੀ, ਖੋ ਚੁੱਕਾ ਸੀ। ਪਰ ਹੁਣ ਪੂਨਮ ਉਸ ਦੇ ਨਾਲ ਸੀ। ਉਸ ਨੂੰ ਇਕੱਲੀ ਨਹੀਂ ਛੱਡ ਕੇ ਕਿਵੇਂ ਜਾ ਸਕਦਾ ਸੀ? ਪੂਨਮ ਵੀ ਅਜਿਹੀ ਜਿੱਦਣ ਸੀ ਕਿ ਉਸ ਦਾ ਪਿੱਛਾ ਨਹੀਂ ਸੀ ਛੱਡ ਰਹੀ। ਇੰਨਾ ਕਿਹਾ ਕਿ ਉਸ ਨੇ ਉਸ ਦੇ ਜੀਂਦੇ ਜੀ ਆਪਣਾ ਕੋਈ ਇੰਤਜ਼ਾਮ ਕਰ ਲਵੇ, ਪਰ ਉਸ ਨੇ ਤਾਂ ਬਸ ਇੱਕ ਨੰਨਾ ਹੀ ਫੜਿਆ ਹੋਇਆ ਸੀ, ਅਖੇ ਜਿੰਨਾ ਚਿਰ ਤੂੰ ਹੈਗਾ ਤੇਰੇ ਨਾਲ ਹੀ ਰਹਿਣਾ। ਜਦੋਂ ਜ਼ੁਬੈਦਾ ਨੇ ਪੂਨਮ ਦੇ ਵਿਆਹ ਲਈ ਰਿਸ਼ਤੇਦਾਰੀ ਵਿੱਚ ਮੁੰਡਾ ਦੇਖ ਲਿਆ ਤਾਂ ਇਸ ਦੇ ਬਦਲੇ ਵਿੱਚ ਜਿਹੜਾ ਗੁੱਸਾ ਪੂਨਮ ਨੂੰ ਚੜ੍ਹਿਆ, ਉਹ ਵੀ ਵੇਖਣ ਵਾਲਾ ਹੀ ਸੀ। ਪਹਿਲਾਂ ਦੀਪੇ ਨਾਲ ਝਗੜਾ ਕੀਤਾ, ਫਿਰ ਘਰਦਿਆਂ ਨਾਲ। ਉਹ ਅਗਲੇ ਦਿਨ ਹੀ ਦੀਪੇ ਨੂੰ ਲੈ ਕੇ ਜਹਾਜ਼ੇ ਚੜ੍ਹ ਗਈ। ਜ਼ੁਬੈਦਾ ਉਸ ਨੂੰ ਸਹੂਲਤਾਂ ਦਿੰਦੀ ਰਹਿ ਗਈ। ਉਸ ਨੇ ਦੀਪੇ ਨੂੰ ਸਿੱਧਾ ਕਹਿ ਦਿੱਤਾ ਕਿ ਜਿੰਨਾ ਚਿਰ ਉਹ ਜੀਏਗਾ, ਉਹ ਉਸ ਨੂੰ ਛੱਡ ਕੇ ਨਹੀਂ ਜਾਵੇਗਾ। ਦੀਪੇ ਨੂੰ ਇਹ ਗੱਲ ਚੰਗੀ ਵੀ ਲੱਗ ਰਹੀ ਸੀ, ਪਰ ਪੂਨਮ 'ਤੇ ਗੁੱਸਾ ਵੀ ਆ ਰਿਹਾ ਸੀ ਕਿ ਉਹ ਇਸ ਦੀ ਗੱਲ ਨੂੰ ਸਮਝਦੀ ਕਿਉਂ ਨਹੀਂ। ਕੀ ਰੱਖਿਆ ਸੀ ਹੁਣ ਉਸ ਵਿੱਚ? ਉਹ ਤਾਂ ਨਦੀ ਕਿਨਾਰੇ ਰੁੱਖੜਾ ਸੀ। ਜਿਗਰ ਦੀ ਇਹ ਬਿਮਾਰੀ ਹੁਣ ਉਸ ਨੂੰ ਨਹੀਂ ਛੱਡੇਗੀ। ਪੂਨਮ ਆਪਣੀ ਸਹੇਲੀ ਨਾਲ ਸਾਰੀ ਗੱਲਬਾਤ ਕਰ ਲਿਆ ਕਰਦੀ ਸੀ। ਇੰਡੀਆ ਗਿਆ ਜੋ ਕੁਝ ਵਾਪਰਿਆ, ਉਸ ਨੇ ਸਭ ਨਾਲ ਸਾਂਝਾ ਕਰ ਲਿਆ ਸੀ। ਮਿਸਿਜ਼ ਭੰਗੂ ਨੇ ਕਿਹਾ, "ਮੇਰੇ ਹਿਸਾਬ ਨਾਲ ਤਾਂ ਦੀਪਾ ਜੋ ਕੁਝ ਕਰ ਰਿਹਾ ਸੀ, ਠੀਕ ਕਰ ਰਿਹਾ ਸੀ। ਤੈਨੂੰ ਹੋਰ ਵਿਆਹ ਕਰ ਲੈਣਾ ਚਾਹੀਦਾ।" ਉਸ ਦੀ ਗੱਲ ਦੀ ਤਾਈਦ ਕਰਦੇ ਮਨਜੀਤ ਨੇ ਕਿਹਾ, "ਮੈਂ ਵੀ ਇੱਦਾਂ ਹੀ ਸੋਚਦੀ ਹਾਂ। ਪੂਨਮ ਨੇ ਗਲਤੀ ਕਰ ਲਈ। ਰੱਬ ਨਾ ਕਰੇ ਜੇ ਦੀਪਾ ਭਾਜੀ ਨੂੰ ਕੁਝ ਹੋ ਗਿਆ ਤਾਂ ਫਿਰ ਕੀ ਹੋਏਗਾ?" ਪੂਨਮ ਉਹਨਾਂ ਦੀ ਸਲਾਹ ਤੋਂ ਨਾਂਬਰ ਹੁੰਦੀ ਆਖਣ ਲੱਗੀ, "ਮੈਂ ਦੀਪੇ ਦਾ ਥਾਂ ਖੜ੍ਹ ਕੇ ਸੋਚਦੀ ਹਾਂ। ਮੈਂ ਨਹੀਂ ਚਾਹਾਂਗੀ ਕਿ ਮੇਰਾ ਪਤੀ ਮੇਰੇ ਸਾਹਮਣੇ ਹੋਰ ਵਿਆਹ ਕਰਾਵੇ, ਭਾਵੇਂ ਮੈਂ ਡੈਥ ਬੈੱਡ 'ਤੇ ਕਿਉਂ ਨਾ ਪਈ ਹੋਵਾਂ। ਜੇ ਦੀਪਾ ਆਪਣੀ ਛਾਤੀ 'ਤੇ ਪੱਥਰ ਰੱਖ ਕੇ ਮੇਰੀ ਬਿਹਤਰੀ ਲਈ ਸੋਚਦਾ ਤਾਂ ਮੇਰਾ ਫਰਜ਼ ਆ ਕਿ ਉਹ ਪੱਥਰ ਉਸ ਦੀ ਛਾਤੀ ਤੋਂ ਚੁੱਕ ਲਵਾਂ। ਪਰ ਪੂਨਮ ਇਹ ਸੋਚ ਕਿ ਰੱਬ ਨਾ ਕਰੇ ਦੀਪੇ ਨੂੰ, ਉੱਦਾਂ ਤਾਂ ਜਵਾਨ ਲੋਕ ਮਰੀ ਜਾਂਦੇ ਆ, ਦੀਪੇ ਥਾਵੇਂ ਕੋਈ ਹੋਰ ਜਵਾਨ ਹਸਬੈਂਡ ਹੁੰਦਾ ਤਾਂ ਕੀ ਮੈਂ ਹੋਰ ਵਿਆਹ ਕਰਨ ਬਾਰੇ ਸੋਚ ਸਕਦੀ ਸੀ? ਨਹੀਂ, ਕਦੇ ਵੀ ਨਹੀਂ। ਫਿਰ ਇਸ ਬੰਦੇ ਨੇ ਮੇਰੀ ਖਾਤਰ ਕਿੰਨੀ ਕੁਰਬਾਨੀ ਦਿੱਤੀ ਹੈ। ਮੈਂ ਇਹਦਾ ਬਦਲਾ ਇਹਦੇ ਸਾਹਮਣੇ ਵਿਆਹ ਕਰਾ ਕੇ ਨਹੀਂ ਦੇਣਾ ਚਾਹੁੰਦੀ।" ਉਸ ਦੀਆਂ ਦਲੀਲਾਂ ਉਸ ਦੀਆਂ ਸਹੇਲੀਆਂ ਦੇ ਮਨਾਂ ਵਿੱਚ ਸਤਿਕਾਰ ਹੋਰ ਵੀ ਵਧਾ ਦਿੱਤਾ। ਪੂਨਮ ਦੀ ਆਪਣੀਆਂ ਸਹੇਲੀਆਂ ਵਿੱਚ ਇੱਕ ਵਿਸ਼ੇਸ਼ ਥਾਂ ਸੀ। ਉਹ ਹਰ ਕੰਮ ਦੇ ਆਉਂਦੀ ਸੀ। ਵਾਅਦੇ ਦੀ ਉਹ ਪੱਕੀ ਸੀ। ਬੇਸ਼ੱਕ ਸੁਭਾਅ ਦੀ ਕੁਝ ਲੜਾਕੀ ਸੀ, ਪਰ ਜਿਹਦੇ ਨਾਲ ਉਹ ਖੜ੍ਹ ਜਾਂਦੀ ਸੀ, ਖੜ੍ਹ ਜਾਂਦੀ ਸੀ। ਅਗਲੇ ਦੇ ਗਲਤ ਕੰਮ ਵਿੱਚ ਸਾਥ ਦੇਣ ਲੱਗਦੀ। ਦੀਪੇ ਤੋਂ ਕਰਜ਼ੇ ਦੀ ਕਿਸ਼ਤ ਮੋੜੀ ਨਾ ਗਈ। ਬੈਂਕ ਵਾਲਿਆਂ ਦੀਆਂ ਚਿੱਠੀਆਂ ਵਿਚਲੀਆਂ ਧਮਕੀਆਂ ਹੋਰ ਵੀ ਵੱਡੀਆਂ ਹੋਈਆਂ। ਉਸ ਨੇ ਪੂਨਮ ਨੂੰ ਆਖਿਆ, "ਮੇਰੀ ਜਾਨ, ਹੁਣ ਟਾਈਮ ਆ ਗਿਆ ਕਿ ਆਪਾਂ ਦੂਜੇ ਘਰ ਚਲੇ ਜਾਈਏ। ਇਹ ਘਰ ਤਾਂ ਬੈਂਕ ਵਾਲਿਆਂ ਜਾਂ ਹੋਰ ਕਰਜ਼ੇਦਾਰਾਂ ਨੇ ਲੈ ਜਾਣਾ।" ਪੂਨਮ ਨੂੰ ਪਤਾ ਸੀ ਕਿ ਕ੍ਰੈਡਿਟ ਕਾਰਡਾਂ ਦੇ ਪੈਸੇ ਹੀ ਦੁੱਗਣੇ ਹੋ ਗਏ ਸਨ। ਬੈਂਕ ਦਾ ਕਰਜ਼ਾ ਅਲੱਗ, ਘਰ ਦੀ ਕੀਮਤ ਤੋਂ ਵੱਧ ਕਰਜ਼ਾ। ਉਹਨਾਂ ਨੇ ਪੂਨਮ ਵਾਲਾ ਕਿਰਾਏ 'ਤੇ ਦੇ ਦਿੱਤਾ, ਘਰ ਖਾਲੀ ਕਰ ਲਿਆ ਤੇ ਉਸ ਦੀ ਸਫ਼ਾਈ ਕਰਨ ਲੱਗੇ। ਦੀਪਾ ਇੱਕ ਦਿਨ ਬੋਲਿਆ, "ਕਿਉਂ ਨਾ ਆਪਾਂ ਟਿੱਕੇ ਨੂੰ ਸੱਦ ਲਈਏ, ਉਹ ਆਪਣਾ ਸਮਾਨ ਹੀ ਮੂਵ ਕਰ ਦੇਊ।" "ਖ਼ਬਰਦਾਰ ਜੇ ਉਹਨੂੰ ਸੱਦਿਆ। ਤੈਨੂੰ ਕੀ ਬਿਮਾਰੀ ਪੈ ਗਈ? ਮੈਨੂੰ ਪਤਾ ਤੇਰੇ ਦਿਲ ਵਿੱਚ ਕੀ ਆ। ਤੂੰ ਕਮਲੀ ਹੋਈ ਫਿਰਦੀ ਆਂ, ਪਤਾ ਨਹੀਂ ਕੀ-ਕੀ ਸੋਚੀ ਫਿਰਦੀ ਆਂ। ਆਪਣੇ ਆਪ ਨੂੰ ਮਾਰੀ ਬੈਠਾਂ। ਘੋੜੇ ਵਰਗਾ ਪਿਆ, ਜਿੱਦਣ ਦੀ ਸ਼ਰਾਬ ਛੱਡੀ ਐ, ਚਿਹਰਾ ਵੀ ਟਹਿਕਣ ਲੱਗ ਪਿਆ। ਤੂੰ ਵੀ ਨਿਰਾਲੀ ਕੁੜੀ ਏਂ ਪੂਨਮ। ਲੋਕ ਤਾਂ ਹਰ ਵੇਲੇ ਕੋਈ ਨਾ ਕੋਈ ਬਦਲ ਹੱਥ 'ਚ ਰੱਖਦੇ ਆ, ਪਲਾਨ ਬੀ, ਕਿ ਆਹ ਨਹੀਂ ਤਾਂ ਆਹ ਸਹੀ। ਹਰ ਕੋਈ ਜੇਬ ਵਿੱਚ ਇੱਕ ਵਾਧੂ ਐਨਕ ਰੱਖਦਾ ਕਿ ਇੱਕ ਟੁੱਟ ਜਾਵੇ ਤਾਂ ਝੱਟ ਦੂਜੀ ਲਾ ਲਵੇ। ਪਰ ਤੂੰ ਪਤਾ ਨਹੀਂ ਕਿੱਦਾਂ ਦੀ ਕੁੜੀ ਏਂ। ਮੈਨੂੰ ਪਤਾ ਕਿ ਮੇਰੇ ਤੋਂ ਬਾਅਦ ਜੇ ਤੇਰਾ ਕੋਈ ਖ਼ੈਰਖ਼ਵਾਹ ਹੋਏਗਾ ਤਾਂ ਟਿੱਕਾ ਹੀ ਐ। ਇੱਕ ਉਹੀ ਤੇਰੀ ਲੁੱਕ ਆਫਟਰ ਕਰ ਸਕਦਾ। ਬਾਕੀ ਸਾਰੇ ਤੈਨੂੰ ਨੋਚ ਲੈਣਗੇ। ਜਿੰਨੀ ਤੂੰ ਚੰਗੀ ਏਂ, ਓਨਾ ਹੀ ਜ਼ਿਆਦਾ ਫ਼ਾਇਦਾ ਉਠਾਉਣਗੇ।" "ਮੈਨੂੰ ਵੀ ਪਤਾ ਟਿੱਕੇ ਦਾ, ਪਰ ਤੂੰ ਮੈਨੂੰ ਇੰਨੀ ਵੀ ਨਾਜ਼ੁਕ ਨਾ ਸਮਝ, ਮੈਂ ਤਾਂ ਅਗਲੇ ਨੂੰ ਵੇਚ ਕੇ ਖਾ ਜਾਊਂ।" "ਮੈਨੂੰ ਪਤਾ ਤੇਰੀ ਵੱਡੀ ਚਲਾਕ ਦਾ। ਜਿਹੜਾ ਵੀ ਕੋਈ ਮੂੰਹ ਦਾ ਮਿੱਠਾ ਹੋ ਕੇ ਬੋਲਿਆ, ਉਸਦੀ ਹੋ ਜਾਂਦੀ ਏਂ।" ਕਿੰਨਾ ਕੁਝ ਸੋਚਦਿਆਂ ਉਸਨੇ ਟਿੱਕੇ ਨੂੰ ਫ਼ੋਨ ਕਰਕੇ ਉਸਦੀ ਰਾਜ਼ੀ ਪੁੱਛੀ, ਪਰ ਹੋਰ ਬਹੁਤੀ ਗੱਲ ਨਾ ਕੀਤੀ। ਇੰਨਾ ਦੱਸ ਦਿੱਤਾ ਕਿ ਉਹ ਛੇਤੀ ਹੀ ਘਰ ਬਦਲ ਰਹੇ ਹਨ। ਨਵੇਂ ਘਰ ਦਾ ਪਤਾ ਵੀ ਲਿਖਵਾ ਦਿੱਤਾ। ਇੱਕ ਦਿਨ ਤਰਸੇਮ ਦੀਪੇ ਨੂੰ ਮਿਲਣ ਆਇਆ। ਦੀਪੇ ਨੇ ਬੋਤਲ ਲਿਆਂਦੀ। ਪੂਨਮ ਖੜ੍ਹੀ ਦੇਖੀ ਜਾ ਰਹੀ ਸੀ। ਉਸ ਦਾ ਦਿਲ ਕਰਦਾ ਸੀ ਕਿ ਤਰਸੇਮ ਨੂੰ ਉਸ ਦੇ ਬੋਦਿਆਂ ਤੋਂ ਫੜ ਕੇ ਬਾਹਰ ਸੁੱਟ ਦੇਵੇ। ਉਹ ਬੋਲੀ, "ਦੀਪੇ, ਤੂੰ ਹਰਗਿਜ਼ ਸ਼ਰਾਬ ਨਹੀਂ ਪੀ ਸਕਦਾ। ਭਾਅ ਜੀ ਨੇ ਪੀਣੀ ਤਾਂ ਪੀ ਲਵੇ।" ਉਸਨੇ ਅੱਗੇ ਹੋ ਕੇ ਦੀਪੇ ਵਾਲਾ ਗਲਾਸ ਚੁੱਕ ਲਿਆ। ਤਰਸੇਮ ਨੇ ਕਿਹਾ, "ਭਰਜਾਈ, ਜੇ ਦੀਪੇ ਨੇ ਨਹੀਂ ਪੀਣੀ ਤਾਂ ਮੈਂ ਵੀ ਨਹੀਂ ਪੀਣੀ।" "ਭਾਅ ਜੀ, ਤੁਹਾਨੂੰ ਕਿਹੜੇ ਹਕੀਮ ਨੇ ਕਿਹਾ ਕਿ ਪੀਓ? ਤੁਹਾਡੇ ਵਰਗੇ ਦੋਸਤ ਹੁੰਦਿਆਂ ਦੁਸ਼ਮਣਾਂ ਦੀ ਕੀ ਲੋੜ? ਤੁਹਾਨੂੰ ਪਤਾ ਇਹਦੀ ਸਿਹਤ ਦਾ, ਤੇ ਫਿਰ ਵੀ।" ਤਰਸੇਮ ਨੇ ਕੋਈ ਸ਼ਰਮ ਮਹਿਸੂਸ ਨਾ ਕੀਤੀ ਤੇ ਆਪਣਾ ਪੈੱਗ ਪਾ ਕੇ ਪੀਣ ਲੱਗਿਆ। ਜ਼ਰਾ ਕੁ ਸਰੂਰ ਵਿੱਚ ਆ ਕੇ ਬੋਲਿਆ, "ਭਰਜਾਈ, ਕਦੇ ਵੀ ਮੇਰੀ ਹੋਰ ਲੋੜ ਹੋਈ ਤਾਂ ਮੈਨੂੰ ਦੱਸੀਂ।" "ਭਾਅ ਜੀ, ਹਾਲੇ ਤਾਂ ਤੁਹਾਡੀ ਅਵਤਾਰ ਕੌਰ ਨੂੰ ਤੁਹਾਡੀ ਲੋੜ ਹੈ। ਜਾਓ, ਉਹਨੂੰ ਸੰਭਾਲੋ।" ਪੂਨਮ ਦੇ ਕਹਿਣ 'ਤੇ ਤਰਸੇਮ ਕੁਝ ਨਾ ਬੋਲਿਆ। ਉਸਨੇ ਇੱਕ ਪੈੱਗ ਹੋਰ ਪੀਤਾ ਤੇ ਚਲੇ ਗਿਆ। ਜਾਂਦੇ ਹੋਏ ਬਹੁਤ ਹੀ ਕਹਿਰ ਭਰੀਆਂ ਨਜ਼ਰਾਂ ਨਾਲ ਪੂਨਮ ਵੱਲ ਦੇਖਦਾ। ਦੀਪੇ ਦੇ ਦੋਸਤਾਂ ਵਿੱਚੋਂ ਤਰਸੇਮ ਹੀ ਸੀ ਜੋ ਪੂਨਮ 'ਤੇ ਮੈਲੀ ਅੱਖ ਰੱਖਦਾ ਸੀ, ਨਹੀਂ ਤਾਂ ਬਾਕੀ ਸਾਰੇ ਚੰਗੇ ਸਨ। ਹੁਣ ਤੱਕ ਉਹ ਸਮਝ ਗਿਆ ਸੀ ਕਿ ਪੂਨਮ ਉਸ ਦੇ ਹੱਥ ਨਹੀਂ ਆਉਣ ਵਾਲੀ, ਪਰ ਉਸ ਤੋਂ ਕੋਸ਼ਿਸ਼ ਕਰਨ ਤੋਂ ਨਹੀਂ ਸੀ ਹੱਟ ਹੁੰਦਾ। ਤੁਸੀਂ ਸੁਣ ਰਹੇ ਸੀ Mundri.com Harjeet Atwal ਦਾ ਭਾਗ 11।